ਰੈਡੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਟਿਊਲਿਪ ਦੇ ਫੁੱਲਾਂ ਦੀ ਕਾਸ਼ਤ ਇੱਕ ਸ਼ਲਾਘਾਯੋਗ ਉੱਦਮ ਹੈ ਡੰਡੀ। ਇਹ ਪਹਿਲੀ ਵਾਰ ਹੈ ਕਿ ਦਰਸ਼ਕਾਂ ਨੂੰ ਲੁਧਿਆਣਾ ਵਿੱਚ ਕਸ਼ਮੀਰ ਦੇ ਫੁੱਲਾਂ ਦੇ ਦਰਸ਼ਨ ਹੋ ਰਹੇ ਹਨ ਡੰਡੀ। ਇਹ ਸੁੰਦਰਤਾ, ਜੈਵ ਵਿਭਿੰਨਤਾ ਅਤੇ ਵਾਤਾਵਰਨ ਸੈਰ ਸਪਾਟੇ ਦੇ ਸੁਮੇਲ ਵਾਲਾ ਇੱਕ ਵਿਸ਼ੇਸ਼ ਫੁੱਲਾਂ ਦਾ ਸ਼ਾਹਕਾਰ ਹੈ ਡੰਡੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਬਾਗਬਾਨੀ ਅਤੇ ਲੈਂਡਸਕੇਪਿੰਗ ਵਿਭਾਗ ਵੱਲੋਂ ਟਿਊਲਿਪ ਬਲਬ ਹਾਲੈਂਡ ਤੋਂ ਦਰਾਮਦ ਕੀਤੇ ਗਏ ਹਨ ਡੰਡੀ। ਇਹ ਫੁੱਲਾਂ ਦੇ ਬਲਬ ਉਸੇ ਸਪਲਾਇਰ ਰਾਹੀਂ ਪ੍ਰਾਪਤ ਕੀਤੇ ਗਏ ਹਨ, ਜਿਸ ਕੋਲੋਂ ਕਸ਼ਮੀਰ ਦੇ ਸ਼੍ਰੀਨਗਰ ਵਿਖੇ ਸਭ ਤੋਂ ਵੱਡੇ ਟਿਊਲਿਪ ਗਾਰਡਨ ਲਈ ਦਰਾਮਦ ਕੀਤੇ ਗਏ ਸਨ ਡੰਡੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਨਵੀਂ ਤਿਆਰ ਕੀਤੀ ਗਈ ਟਿਊਲਿਪ ਬਗੀਚੀ ਮਨਮੋਹਕ ਫੁੱਲਾਂ ਰਾਹੀਂ ਖਿੱਚ ਦਾ ਕੇਂਦਰ ਬਣ ਚੁੱਕੀ ਹੈ ਡੰਡੀ। ਇਹ ਨਾ ਸਿਰਫ ਲੁਧਿਆਣਾ ਦੇ ਨਾਗਰਿਕਾਂ ਨੂੰ, ਸਗੋਂ ਆਸ-ਪਾਸ ਦੇ ਰਾਜਾਂ ਦੇ ਲੋਕਾਂ ਨੂੰ ਵੀ ਆਕਰਸ਼ਿਤ ਕਰੇਗੀ ਡੰਡੀ। ਇਸ ਨਵੀਂ ਵਿਕਸਤ ਭਿੰਨ-ਭਿੰਨ ਰੰਗਾਂ ਦੀ ਟਿਊਲਿਪ ਬਗੀਚੀ ਵਿੱਚ ਵਧਦੀਆਂ ਘਟਦੀਆਂ ਕਿਸਮਾਂ ਦੇ ਟਿਊਲਿਪ ਫੁੱਲਾਂ ਨੂੰ ਲਗਾਇਆ ਗਿਆ ਹੈ ਡੰਡੀ। ਇਹ ਬਗੀਚੀ ਹਰਿਆਲੇ ਪੱਤਿਆਂ ਦੀ ਛੋਹ ਵਾਲੇ ਫੁੱਲਾਂ ਨਾਲ ਇੱਕ ਵਿਲੱਖਣ ਨਜ਼ਾਰਾ ਪੈਦਾ ਕਰ ਰਹੀ ਹੈ ਅਤੇ ਦੇਖਣ ਵਾਲਿਆਂ ਨੂੰ ਖਿੱਚ ਪਾਉਂਦੀ ਹੈ ਡੰਡੀ। ਇਹਨਾਂ ਫੁੱਲਾਂ ਦੀ ਸੁੰਦਰਤਾ, ਉਹਨਾਂ ਦੇ ਉਜਲੇ ਰੰਗ ਅਤੇ ਨਿਰਮਲ ਖੁਸ਼ਬੂਆਂ ਵਾਲੀ ਇੱਕ ਆਕਰਸ਼ਕ ਬਗੀਚੀ ਬਣ ਗਈ ਹੈ, ਜੋ ਲੋਕਾਂ ਨੂੰ ਹਾਲੈਂਡ ਅਤੇ ਕਸ਼ਮੀਰ ਦੇ ਪ੍ਰਸਿੱਧ ਟਿਊਲਿਪ ਬਗੀਚਿਆਂ ਦੀ ਯਾਦ ਦਿਵਾਉਂਦੀ ਹੈ ਡੰਡੀ। ਰੈਡੀ। ਲੁਧਿਆਣਾ ਵਿੱਚ ਟਿਊਲਿਪ ਬਲਬਾਂ ਦੀ ਕਾਸ਼ਤ, ਜੋ ਹਾਲੈਂਡ ਤੋਂ ਦਰਾਮਦ ਕੀਤੇ ਗਏ ਹਨ ਅਤੇ ਇਹਨਾਂ ਦੀ ਕਟਾਈ, ਪੰਜਾਬ ਵਿੱਚ ਫਲੋਰੀਕਲਚਰ ਨੂੰ ਵਧਾਉਣ ਲਈ ਇੱਕ ਵੱਡਾ ਕਦਮ ਹੈ ਡੰਡੀ। ਇਹ ਨਵੀਂ ਤਿਆਰ ਕੀਤੀ ਗਈ ਟਿਊਲਿਪ ਬਗੀਚੀ, ਜਿਸ ਨੂੰ ਸਪਰਿੰਗ ਗਾਰਡਨ ਵਜੋਂ ਵੀ ਜਾਣਿਆ ਜਾਂਦਾ ਹੈ, ਪੰਜਾਬ ਵਿੱਚ ਫਲੋਰੀਕਲਚਰ ਨੂੰ ਵਧਾਉਣ ਵਿੱਚ ਲੱਗੇ ਲੋਕਾਂ ਨੂੰ ਆਪਣੀਆਂ ਫਸਲਾਂ ਦੀ ਵੰਨ-ਸੁਵੰਨਤਾ ਕਰਕੇ ਆਰਥਿਕ ਅਤੇ ਵਾਤਾਵਰਣਿਕ ਲਾਭ ਪ੍ਰਾਪਤ ਕਰਨ ਲਈ ਪ੍ਰੇਰਿਤ ਕਰੇਗੀ। ਆਸ ਕੀਤੀ ਜਾ ਸਕਦੀ ਹੈ ਕਿ ਇਹ ਟਿਊਲਿਪ ਬਗੀਚੀ ਆਪਣੀ ਖੂਬਸੂਰਤੀ ਕਾਰਨ ਫੁੱਲਾਂ ਦੇ ਸ਼ੌਕੀਨ ਲੋਕਾਂ ਲਈ ਖਿੱਚ ਦਾ ਇੱਕ ਅਹਿਮ ਆਕਰਸ਼ਣ ਬਣ ਜਾਵੇਗੀ, ਜਿਸ ਵਿੱਚ ਲੋਕ ਟਿਊਲਿਪ ਦੇ ਫੁੱਲਾਂ ਦੀ ਰੰਗਤ ਦਾ ਆਨੰਦ ਮਾਣਨ ਦੇ ਨਾਲ-ਨਾਲ ਇਹ ਵੱਖ-ਵੱਖ ਸੱਭਿਆਚਾਰਕ ਅਤੇ ਸਮਾਜਿਕ ਸਰਗਰਮੀਆਂ, ਜਿਵੇਂ ਕਿ ਫੁੱਲ ਪ੍ਰਦਰਸ਼ਨੀ, ਫੋਟੋਗ੍ਰਾਫੀ ਮੁਕਾਬਲੇ ਅਤੇ ਵਿੱਦਿਅਕ ਸੈਮੀਨਾਰ ਆਯੋਜਿਤ ਕਰਨ ਨੂੰ ਉਤਸ਼ਾਹਿਤ ਕਰੇਗੀ, ਜੋ ਵਿਦਿਆਰਥੀਆਂ ਦੀ ਰੁਚੀ ਨੂੰ ਉਤਸ਼ਾਹਿਤ ਕਰਨ ਵਿੱਚ ਵੱਡਾ ਯੋਗਦਾਨ ਪਾਉਣਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਹਮੇਸ਼ਾ ਹੀ ਰਾਜ ਦੇ ਵਿਕਾਸ ਲਈ ਖੇਤੀ ਦੇ ਖੇਤਰ ਦੀ ਅਗਵਾਈ ਕਰਦੀ ਰਹੀ ਹੈ ਅਤੇ ਹੁਣ ਨਵੰਬਰ 2024 ਵਿੱਚ ਟਿਊਲਿਪ ਬਲਬਾਂ ਦੀ ਕਾਸ਼ਤ ਵੀ ਇੱਕ ਸ਼ਲਾਘਾਯੋਗ ਕਦਮ ਹੈ। ਪੀਏਯੂ ਦੇ ਉਪ ਕੁਲਪਤੀ ਡਾਕਟਰ ਸਤਵੀਰ ਸਿੰਘ ਗੋਸਲ ਨੇ ਇਸ ਉੱਦਮ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਟਿਊਲਿਪ ਗਾਰਡਨ ਸਿਰਫ਼ ਇੱਕ ਦੇਖਣਯੋਗ ਬਗੀਚੀ ਹੀ ਨਹੀਂ, ਇਹ ਪੀਏਯੂ ਦੀ ਫਲੋਰੀਕਲਚਰ, ਜੈਵ ਵਿਭਿੰਨਤਾ ਸੰਭਾਲ ਅਤੇ ਟਿਕਾਊ ਲੈਂਡਸਕੇਪਿੰਗ ਪ੍ਰਤੀ ਵਚਨਬੱਧਤਾ ਦੀ ਇੱਕ ਜਿਉਂਦੀ ਜਾਗਦੀ ਉਦਾਹਰਨ ਹੈ। ਇਹ ਯਤਨ ਲੋਕਾਂ ਵਿੱਚ।